ਦਾ ਕਤਲ ਹੋਇਆ।
ਪਿੱਛੇ ਕਰ ਲਓ ਨਾ।
ਬਿਲਕੁਲ ਸਰਕਾਰੀ ਕਤਲ ਹੈਗਾ ਜੀ, ਹੋਰ ਕੀ ਹੈ? ਇੱਕ ਸਰਕਾਰ ਨੇ ਕਤਲ ਕੀਤਾ ਹੈ ਤੇ ਸੂਬੇ ਦੀ ਸਰਕਾਰ ਨੇ ਹਿਫਾਜ਼ਤ ਨਹੀਂ ਕੀਤੀ, ਪਰਚਾ ਨਹੀਂ ਦਰਜ ਕੀਤਾ।
ਹੂੰ।
ਤੇ ਜਿਹੜਾ ਕੁਝ ਢਾਈ ਸਾਲ ਤਿੰਨ ਸਾਲ ਪਹਿਲੇ ਹੋਇਆ ਸੀ, ਜਿੱਥੇ ਛੇ ਸੌ ਕਿਸਾਨ ਸ਼ਹੀਦ ਹੋ ਗਏ ਸੀ, ਉਸ ਟਾਈਮ ਵੀ ਕੀ ਹੋਇਆ? ਕਾਂਗਰਸੀਆਂ ਨੇ ਜੇ ਅ- ਅਗਵਾਈ ਕੀਤੀ ਹੁੰਦੀ, ਜਦ ਕਾਲੇ ਕਾਨੂੰਨ ਬਣ ਰਹੇ ਸੀਗੇ, ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਕਮੇਟੀ ਦਾ ਹਿੱਸਾ ਸੀ, ਜੇ ਉਸ ਟਾਈਮ ਉਹਨੂੰ ਦਬਾ ਲਿਆ ਹੁੰਦਾ ਕਿ ਨਹੀਂ, ਪੰਜਾਬ ਨੂੰ ਨਹੀਂ ਇਹ ਸਹਿਮਤ ਹੋਗਾ, ਤੇ ਕਾਨੂੰਨ ਕਦੇ ਆਉਂਦਾ ਹੀ ਨਹੀਂ। ਉਹਦੇ ਬਾਅਦ ਜਦ ਆ ਗਏ ਤੇ ਫਿਰ ਕਿਸਾਨਾਂ ਨੂੰ ਆਪਣੇ ਹਾਲ 'ਚ ਛੱਡਤਾ, ਜਾਓ ਆਪਦੀ ਲੜਾਈ ਖੁਦ ਲੜੋ। ਇੱਕ ਵਾਰੀ ਨਿਕਲ ਕੇ ਕਾਂਗਰਸ ਨਹੀਂ ਆਈ ਉਹਨਾਂ ਦਾ ਮਸਲਾ ਹੱਲ ਕਰਨ ਵਾਸਤੇ, ਡੇਢ ਸਾਲ ਬੈਠੇ ਰਹੇ, ਸ਼ਹੀਦ ਹੋ ਗਏ, ਨਾ ਕਾਂਗਰਸੀਆਂ ਨੇ ਕੁਝ ਕੀਤਾ, ਛੇ ਸੌ ਕਿਸਾਨ ਮਰਵਾਤੇ। ਤੇ ਅੱਜ ਇਹ ਸਰਕਾਰ ਵੀ ਉਹੀ ਕੁਝ ਕਰ ਰਹੀ ਹੈ। ਇਹਨਾਂ ਨੇ ਤਾਂ ਹੋਰ ਵੀ ਹੱਦਾਂ ਪਾਰ ਕਰਤੀਆਂ। ਕਦੇ ਸੁਣਿਆ ਨਹੀਂ ਕਿ ਨਾਲ ਦੇ ਸੂਬੇ ਦੀ ਸਰਕਾਰ ਤੁਹਾਡੇ ਸ- ਦੇ ਅੰਦਰ ਆ ਕੇ ਤੁਹਾਡੇ ਲੋਕਾਂ ਦੇ ਉੱਤੇ ਅਟੈਕ ਕਰੇ ਤੇ ਤੁਸੀਂ ਆਪ ਬਣੇ ਬੈਠੋ। ਤੁਹਾਡੀ ਪੁਲਿਸ ਕੀ ਕਰ ਰਹੀ ਹੈਗੀ? ਇਹ ਜ਼ਮੀਨ ਦੇ ਵਿੱਚ ਡਰੋਨ ਦੇ ਰਾਹੀਂ ਸਾਡੇ ਬੰਦਿਆਂ ਨੂੰ ਮਾਰਿਆ ਜਾ ਰਿਹਾ ਹੈਗਾ, ਅਥਰੂ ਗੈਸ, ਅੱਜ ਗੋਲੀ ਦੇ ਨਾਲ ਸਾਡਾ ਇੱਕ ਨੌਜਵਾਨ ਮਰ ਗਿਆ ਤੇ ਫਿਰ ਉਹਦੇ ਪਰਚਾ ਵੀ ਨਾ ਦਰਜ ਹੋਏ, ਜਿਹਨੇ ਮਾਰੀ ਹੈ ਉਹਦੀ ਕੋਈ ਜਾਂਚ ਵੀ ਨਾ ਬਿਠਾਈ ਜਾਏ, ਪਰਿਵਾਰ ਤਾਈਂ ਕੋਈ ਪਹੁੰਚ ਵੀ ਨਾ ਕਰੇ, ਤੇ ਇਹ ਸਰਕਾਰ ਹੈ ਕਿ ਕੀ ਚੀਜ਼ ਹੈਗੀ?
ਕੀ ਲੱਗਦਾ ਭਗਵੰਤ ਮਾਨ ਸਰੈਂਡਰ ਕਰ ਗਏ ਨੇ?
ਨਹੀਂ, ਭਗਵੰਤ ਮਾਨ ਸਿੱਧੇ ਸਿੱਧੇ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ, ਕਿਉਂਕਿ ਕਾਤਲ ਜਿਹੜੇ ਹੈਗੇ ਉਹਨਾਂ ਨੂੰ ਤੁਸੀਂ ਰੋਕਿਆ ਨਹੀਂ। ਇਹ ਕਤਲ ਹੋਇਆ ਕਿਉਂਕਿ ਤੁਸੀਂ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਅੱਜ ਵੀ ਨਹੀਂ ਨਿਭਾਈ- ਨਿਭਾ ਰਹੇ ਹੋ। ਇਹਨੂੰ ਕੁਰਸੀ 'ਚ ਬੈਠਣ ਦਾ ਹੱਕ ਕੀ ਰਹਿ ਗਿਆ? ਜੇ ਇਹ ਕਾਨੂੰਨ ਵਿਵਸਥਾ, ਅੱਜ ਪੰਜਾਬ ਦੇ ਹਾਲਾਤ ਖਰਾਬ ਕੀਤੇ ਜਾ ਰਹੇ ਨੇ ਜਾਣਬੁੱਝ ਕੇ, ਪੰਜਾਬੀਆਂ ਨੂੰ, ਸਾਡੇ ਨੌਜਵਾਨਾਂ ਨੂੰ, ਕਿਸਾਨਾਂ ਨੂੰ ਇੱਕ ਰੰਗਤ ਦਿੱਤੀ ਜਾ ਰਹੀ ਹੈ। ਇਹ ਕੇਂਦਰ ਦੀ ਸਰਕਾਰ ਦੇ ਆਦੇਸ਼ 'ਚ ਹੋ ਰਿਹਾ ਹੈ ਕਿ ਇਹ ਆਪ ਉਹਨਾਂ ਦੇ ਨਾਲ ਰਲ ਮਿਲ ਕੇ ਕਰ ਰਿਹਾ ਹੈ? ਇਹ ਤਾਂ ਜਵਾਬ ਉਹੀ ਦੇ ਸਕਦੇ। ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦੇਸ਼ ਦੀ ਸਰਕਾਰ ਨੇ ਧੱਕਾ ਕੀਤਾ ਸਾਡੇ ਪੰਜਾਬੀਆਂ ਦੇ ਨਾਲ, ਕਿਸਾਨਾਂ ਦੇ ਨਾਲ। ਜਿਹੜਾ ਤਿੰਨ ਸਾਲ ਪਹਿਲੇ ਉਹਨਾਂ ਨੇ ਵਾਅਦਾ ਤੋਂ, ਅਸੀਂ ਤਾਂ ਉਹੀ ਮੰਗ ਰਹੇ ਨਾ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਉਸ ਵਾਅਦੇ ਨੂੰ ਪੂਰਾ। ਮੈਂ ਤਾਂ ਕਈ ਵਾਰੀ ਪਾਰਲੀਮੈਂਟ 'ਚ ਵੀ ਇਹ ਗੱਲ ਚੱਕ ਚੁੱਕੀ ਹਾਂ। ਤੇ ਇਹ ਵਾਅਦਾ ਪੂਰਾ ਕਰਾਉਣ ਦਾ ਕਿਹਦਾ ਫਰਜ਼ ਬਣਦਾ ਸੀ ਕਿ ਸੂਬੇ ਦੀ ਸਰਕਾਰ ਜਾ ਕੇ ਅਗਵਾਈ ਕਰੇ? ਲੇਕਿਨ ਇਹਨਾਂ ਨੂੰ ਤਾਂ ਆਪਦੀ ਕੁਰਸੀਆਂ ਦੀ ਇੰਨੀ ਪਈ ਹੋ ਰਿਹਾ ਹੈ, ਸ਼ਰੇਆਮ ਪੁਲਿਸ ਦੀ ਨਾਲ ਆਪਣੇ ਬੰਦੇ ਚੱਕ ਰਹੇ ਨੇ, ਕੁੱਟ ਰਹੇ ਨੇ, ਮਾਰ ਰਹੇ ਨੇ, ਜ਼ਖਮੀ ਕਰ ਰਹੇ ਨੇ। ਤੁਸੀਂ ਹੁਣ ਵੀ ਤਿੰਨ ਚਾਰ ਦਿਨ, ਪੰਜ ਛੇ ਦਿਨ ਹੋ ਗਏ, ਤੁਸੀਂ ਹੁਣ ਵੀ ਆਪਣੀ ਮੂੰਹ 'ਚ ਤਾਲਾ ਲਾਇਆ, ਆਪਦੀ ਕੁਰਸੀ ਤਾਂ ਹੀ ਸੀਮਤ ਬੈਠੇ ਹੋ। ਇਹ ਇਹਨੂੰ ਸਰਕਾਰ ਕਹਿੰਦੇ ਆ?
ਤੁਹਾਨੂੰ ਕੀ ਲੱਗਦਾ, ਸੰਭਵ ਹੈ ਕਿ ਇਹ ਜਿਹੜੇ ਅ, ਕਿਸਾਨ ਮੰਗਾਂ ਮੰਨ ਮੰਗ ਰਹੇ ਨੇ ਜਾਂ ਵਾਅਦੇ ਕਹਿ ਰਹੇ ਨੇ, ਇਹ ਪਾਰਲੀਮੈਂਟ ਸੈਸ਼ਨ ਖਤਮ ਹੋ ਗਿਆ, ਅੱਗੇ ਥੋੜੇ ਦਿਨਾਂ ਤੱਕ ਕੋਡ ਆਫ ਕੰਡਕਟ ਲੱਗ ਜਾਏਗਾ, ਕਾਨੂੰਨ ਬਣ ਸਕਦਾ, ਕੋਈ ਸੰਭਵ ਹੈ?
ਦੇਖੋ, ਬਣਨ ਨੂੰ ਤਾਂ ਆਰਡੀਨੈਂਸ ਹਰ ਵੈਡਨਸਡੇ ਨੂੰ ਕੈਬਨਿਟ ਮੀਟਿੰਗ ਹੁੰਦੀ ਹੈ, ਆਰਡੀਨੈਂਸ ਮਿੰਟ 'ਚ ਆ ਸਕਦਾ ਹੈਗਾ।
ਹੂੰ।
ਪਹਿਲੇ ਵੀ ਆਇਆ ਹੀ ਸੀ ਨਾ ਜੀ, ਤੇ ਆ ਸਕਦਾ ਹੈ।
ਹੂੰ।
ਪਰ ਇਹ ਦੋਨੋਂ ਸੂਬੇ ਦੀ ਤੇ ਕੇਂਦਰ ਦੀ ਸਰਕਾਰ ਜਾਣਬੁੱਝ ਕੇ ਲੰਬਾ ਖਿੱਚ ਰਹੀ ਹੈ ਕਿ ਜਾਬਤਾ ਲੱਗ ਜਾਏ, ਜਾਂ ਜਾਬਤਾ ਲੱਗ ਜਾਏ ਮਸਲਾ ਸਾਰਾ ਮੁੱਕ ਜਾਊਗਾ, ਕਿਸਾਨਾਂ ਨੂੰ ਉੱਠ ਕੇ ਜਾਣਾ ਪਊਗਾ। ਇਹ ਕਿਸਾਨਾਂ ਦੇ ਨਾਲ ਇੱਕ ਵਾਰ ਫੇਰ ਬੇਇਨਸਾਫੀ ਬੇਇਨਸਾਫੀ ਤੇ ਧੋਖਾ, ਜਿਵੇਂ ਤਿੰਨ ਸਾਲ ਪਹਿਲੇ ਕਾਂਗਰਸੀਆਂ ਨੇ ਕੀਤਾ, ਉਹੀ ਆਮ ਆਦਮੀ ਪਾਰਟੀ ਕਰ ਰਹੀ ਹੈ।
ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਹੋ ਤੁਸੀਂ?
ਪਰਿਵਾਰ ਵੱਲੋਂ, ਪਰਿਵਾਰ ਨੂੰ ਕੀ, ਤੁਹਾਡੇ ਵੱਲੋਂ, ਪਾਰਟੀ ਵੱਲੋਂ ਕੀ?
ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਹਾਂ ਅਸੀਂ।
ਨਹੀਂ, ਮੈਂ ਮਲੂਕਾ ਸਾਹਿਬ ਦੇ ਨਾਲ ਆਹੀ ਮੈਂ ਸਲਾਹ ਕਰ ਰਹੀ ਸੀ ਕਿ ਜੇ ਅੱਜ ਤਾਈਂ ਪਰਚਾ ਵੀ ਕੋਈ ਕਤਲ ਮਰਡਰ ਹੁਆ ਹੈ, ਲੱਗੀ ਹੈ, ਪਰਚਾ ਤਾਂ ਦਰਜ ਹੋਣਾ, ਇਹ ਤਾਂ ਇਹ ਤਾਂ ਕਾਨੂੰਨ ਕਹਿੰਦਾ ਹੈ ਕਿ ਦਰਜ ਹੋਣਾ ਚਾਹੀਦਾ, ਲੇਕਿਨ ਚੌਵੀ ਘੰਟੇ ਹੋ ਗਏ, ਉਸ ਤੋਂ ਵੱਧ ਹੋ ਗਏ, ਅੱਜ ਤਾਈਂ ਪਰਚਾ ਨਹੀਂ ਦਰਜ ਹੋਇਆ ਹੋਇਆ ਛੁਪੋਇਆ ਜਾ ਰਿਹਾ, ਕਿਸੇ ਦੀ ਮਦਦ ਕੀਤੀ ਜਾ ਰਹੀ ਹੈ। ਤੇ ਜੇ ਸਰਕਾਰ ਆਪਣਾ ਫਰਜ਼ ਨਹੀਂ ਕਰਦੀ ਤਾਂ ਫਿਰ ਸ਼੍ਰੋਮਣੀ ਅਗਵਾਈ ਕਰੂਗੀ। ਅਸੀਂ ਆਪਣੇ ਵਕੀਲਾਂ ਦਾ ਨਾਲ ਮਲੂਕਾ ਸਾਹਿਬ ਨੇ ਕਿਹਾ ਕਿ ਪਾਰਟੀ ਨਾਲ ਸਲਾਹ ਜੋ
ਰਾਏ ਕਰਕੇ ਫਿਰ ਜੇ ਕੋਰਟ 'ਚ ਜਾਣਾ ਪਿਆ।
ਪੱਤਰਕਾਰ ਵੀ ਇਹ ਕੁੱਟੇ ਆ, ਕੁਝ ਬੇਹੋਸ਼ ਵੀ ਹੋਏ ਆ, ਆਪਣੇ ਪੰਜਾਬ ਦੇ ਪੱਤਰਕਾਰ ਸੀ ਉੱਥੇ, ਤੇ ਛੇ ਸੱਤ ਲੜਕੇ ਵੀ ਆ ਜਿਨ੍ਹਾਂ ਨੂੰ ਬੰਧਕ ਬਣਾ ਕੇ ਲੈ ਕੇ ਗਏ ਆ।
ਨਹੀਂ
ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਛੁਡਾਉਣਾ ਚਾਹੀਦਾ ਆਪਣੀ ਸਰਕਾਰ ਨੂੰ ਅੱਗੇ?
ਨਹੀਂ ਨਹੀਂ ਬਿਲਕੁਲ, ਜੇ ਸਰਕਾਰ ਆਪਣਾ ਫਰਜ਼ ਅਦਾ ਨਹੀਂ ਕਰੂਗੀ ਤਾਂ ਫਿਰ ਕਾਨੂੰਨ ਦਾ ਸਹਾਰਾ ਲੈ ਕੇ ਜੋ ਕਾਨੂੰਨੀ ਹੱਕ ਬਣਦਾ ਹੈ ਉਹਦੀ ਲੜਾਈ ਲੜਨ ਵਾਸਤੇ ਅਕਾਲੀ ਦਲ ਜ਼ਰੂਰ ਅੱਗੇ ਆਊਗੀ, ਭਾਵੇਂ ਪੱਤਰਕਾਰਾਂ ਦਾ ਹੱਕ ਹੋਏ, ਭਾਵੇਂ ਸਾਡੇ ਨੌਜਵਾਨਾਂ ਜਿਨ੍ਹਾਂ ਨੂੰ ਚੱਕ ਕੇ ਲੈ ਗਏ, ਜਾਂ ਫਿਰ ਸ਼ੁਭਕਰਮਨ ਇਹੋ ਜਿਹੇ ਨੌਜਵਾਨ ਮੁੰਡੇ ਜਿਨ੍ਹਾਂ ਦਾ ਇੱਕ ਵੈਨ ਚਲਾ ਕੇ ਗੁਜ਼ਾਰਾ ਕਰਦੇ ਨੇ, ਇੱਕ ਜਵਾਨ ਪੁੱਤ ਜਿਹੜਾ ਸਹਾਰਾ ਬਣਦਾ ਹੈ ਪਰਿਵਾਰ ਦਾ, ਅੱਜ ਉਹ ਤੁਰ ਗਿਆ ਤੇ ਕੋਈ ਇਨਸਾਫ ਹੀ ਨਹੀਂ, ਮਤਲਬ ਮੌਤ ਦਾ ਕੋਈ ਮੁੱਲ ਹੀ ਨਹੀਂ। ਇਹ ਭਗਵੰਤ ਮਾਨ ਇੰਨੇ ਆਪਣੇ ਅਹੰਕਾਰ ਜਾਂ ਆਪਣੇ ਪਾਵਰ ਦੇ ਨਸ਼ੇ ਵਿੱਚ ਇੰਨਾ ਅੰਨਾ ਹੋਇਆ ਪਿਆ ਕਿ ਕਿਸੇ ਗਰੀਬ ਦਾ ਦੁੱਖ ਵੀ ਨਹੀਂ ਦੱਸਦਾ ਹੁਣ ਇਹਨੂੰ।
ਬੇਅਦਬੀ ਵੀ ਹੋਈ, ਆਪਾਂ ਬੇਅਦਬੀ ਅ, ਜਿਹੜੀਆਂ ਫੋਟੋਆਂ ਸੀ ਟਰੈਕਟਰਾਂ ਤੇ ਲੱਗੀਆਂ ਹੋਈਆਂ, ਟਰਾਲੀਆਂ ਤੇ ਗੁਰੂਆਂ ਦੀਆਂ, ਉਹ ਪਾੜੀਆਂ ਗਈਆਂ ਤੇ ਜਿਹੜੇ
ਉਹ ਸਾਰੀਆਂ ਹੀ ਗੱਲਾਂ ਆ ਗਈਆਂ ਵਿੱਚ, ਬਸ ਸਾਰੀਆਂ ਹੀ
ਨਹੀਂ ਨਹੀਂ
ਲੰਗਰ
ਆ ਗਈਆਂ ਗੱਲਾਂ।
ਹਰ ਹਰ ਪੱਖੋਂ ਇਹ ਮੇਰਾ ਖਿਆਲ ਸਿੱਖਾਂ ਨੂੰ, ਪੰਜਾਬ ਪੰਜਾਬੀਆਂ ਨੂੰ ਇੱਕ ਤਰੀਕੇ ਦੇ ਨਾਲ
ਸੀ ਉਹ ਵੀ ਖਿਲਾਰੇ ਗਏ ਉੱਥੇ।
ਜਲੀਲ ਕਰਨ ਵਾਲੀ ਗੱਲ ਆ।
ਜਲੀਲ ਕਰਨ ਵਾਲੀ ਗੱਲ ਹੈ। ਦਬਾ।